ਸਤਿ ਸ਼੍ਰੀ ਅਕਾਲ, ਕੀ ਹਾਲ ਚਾਲ? Welcome back to my new vlog. This side is Ramanpreet Singh. ਤੁਸੀਂ ਦੇਖ ਰਹੇ ਹੋ Raman Punjabi Tadka। ਅਸੀਂ ਇਸ ਟਾਈਮ ਖੜੇ ਹਾਂ ਜੀ ਯਮੁਨਾਨਗਰ ਦੇ ਵਿੱਚ ਬੀਕਾਨੇਰ ਮਿਸ਼ਠਾਨ ਭੰਡਾਰ ਤੇ, ਜਿਹੜਾ ਕਿ ਪੈਂਦਾ ਮੱਲੂ ਹੋਟਲ ਦੇ ਲਾਗੇ। ਸਾਡਾ ਅੱਜ ਦਾ ਟਾਸਕ ਹੈਗਾ ਕਿ ਅਸੀਂ ਬੀਕਾਨੇਰ, ਉਸ ਤੋਂ ਬਾਅਦ ਦਾਊ ਜੀ ਘੇਵਰ ਵਾਲੇ ਤੇ ਉਸ ਤੋਂ ਬਾਅਦ ਬੋਬੀ ਸਵੀਟਸ ਤੇ ਤਿੰਨਾਂ ਦਾ ਨਾ ਅੱਜ ਘੇਵਰ ਆਪਾਂ ਤੁਹਾਨੂੰ ਪਤਾ ਹੈ ਟ੍ਰੈਂਡਿੰਗ ਹੈਗਾ, ਸਾਵਣ ਦਾ ਮਹੀਨਾ ਸ਼ੁਰੂ ਹੋ ਗਿਆ ਤੇ ਘੇਵਰ ਹਰ ਕੋਈ ਬੰਦਾ ਖਾਣਾ ਚਾਹੁੰਦਾ। ਪਹਿਲਾਂ ਆਪਾਂ ਪਹੁੰਚਿਆ ਬੀਕਾਨੇਰ ਤੇ ਬੀਕਾਨੇਰ ਦਾ ਟੇਸਟ ਕਰਦੇ ਹਾਂ। ਵੈਸੇ ਤੁਸੀਂ ਇੱਕ ਵਾਰੀ ਲਾਗੋਂ ਦੇਖ ਲਓ, ਆ ਦੇਖੋ ਤੁਹਾਨੂੰ ਕਾਫੀ ਵਧੀਆ ਲੱਗ ਰਿਹਾ। 100 ਗ੍ਰਾਮ ਲੈ ਕੇ ਆਏ ਜੀ। ਪਹਿਲੇ ਤੁਹਾਨੂੰ ਰੇਟ ਦੱਸ ਦਈਏ, ਬੀਕਾਨੇਰ ਤੇ ਜਿਹੜਾ ਤੁਹਾਨੂੰ ਮਿਲੇਗਾ 640 ਰੁਪਏ ਦਾ ਕਿਲੋ ਹੈਗਾ। ਆਪਾਂ 100 ਗ੍ਰਾਮ ਲੈ ਕੇ ਆਏ ਹਾਂ, 100 ਤੋਂ ਥੋੜਾ ਜਿਹਾ ਉੱਪਰ ਸੀਗਾ 70 ਰੁਪਏ ਦਾ। ਤੇ ਤੁਸੀਂ ਯਮੁਨਾਨਗਰ ਦੇ ਬੀਕਾਨੇਰ ਤੇ ਘੇਵਰ ਲੈਣਾ, ਤੁਹਾਨੂੰ ਮਿਲੇਗਾ 640 ਰੁਪਏ ਕਿਲੋ। ਆਪਾਂ ਇਹਨੂੰ ਕਰਦੇ ਹਾਂ ਟੇਸਟ, ਆਓ ਤੁਹਾਨੂੰ ਦਿਖਾਉਂਦੇ ਹਾਂ। ਦੇਸੀ ਘਿਓ ਦਾ ਬਣਿਆ ਹੋਇਆ ਜੀ। ਆ ਦੇਖੋ ਉੱਪਰ ਮਤਲਬ ਵਧੀਆ ਲੱਗ ਰਿਹਾ, ਹਲਕਾ ਹਲਕਾ ਦਿਖ ਰਿਹਾ ਹੈ ਦੇਸੀ ਘੀ ਪਿਆ ਹੋਇਆ। ਤੇ ਆਹ ਦੇਖੋ, ਦੇਸੀ ਘੀ ਦਾ ਪਿਓਰ ਟੇਸਟ ਆ ਰਿਹਾ ਜੀ। ਤੇ ਨੀਚੇ ਵਾਲੀ ਜਿਹੜੀ ਸਟਫਿੰਗ ਹੈ ਨਾ, ਉਹ ਸਾਰਾ ਹੈਗਾ ਤਾਜ਼ਾ, ਤੇ ਉੱਪਰ ਜਿਹੜਾ ਖੋਇਆ ਪਿਆ ਹੈ ਨਾ, ਆ ਵੀ ਦੇਖੋ ਕਿੰਨਾ ਵਧੀਆ ਲੱਗ ਰਿਹਾ। ਆਹ ਕਾਫੀ ਵਧੀਆ ਦੇਸੀ ਘੀ ਦਾ 640 ਰੁਪਏ ਕਿਲੋ ਆ। ਇੱਥੇ ਆ ਕੇ ਤੁਸੀਂ ਖਾ ਸਕਦੇ ਹੋ। ਹੁਣ ਆਪਾਂ ਇਸ ਤੋਂ ਬਾਅਦ ਸਿੱਧਾ ਤੁਹਾਨੂੰ ਮਿਲਦੇ ਹਾਂ ਜੀ ਆ ਕੇ ਦਾਊ ਜੀ ਘੇਵਰ ਤੇ। ਚਲੋ ਜੀ, ਆਪਾਂ ਪਹੁੰਚ ਚੁੱਕੇ ਹਾਂ ਦਾਊ ਜੀ ਘੇਵਰ ਫੌਜੀ ਅੰਬਾਲੇ ਵਾਲੇ, ਜਿਹੜਾ ਕਿ ਪੈਂਦਾ ਪਿਆਰਾ ਚੌਂਕ ਦੇ ਲਾਗੇ, ਪਿਆਰਾ ਚੌਂਕ ਮਾਡਲ ਟਾਊਨ ਰੋਡ ਤੇ ਹੈਗਾ। ਆਪਾਂ ਚਾਰ ਪੀਸਿਸ ਲਿੱਤੇ, ਮਤਲਬ ਇੱਕੋ ਹੀ ਪੀਸ ਲਿੱਤਾ ਸੀਗਾ 100 ਗ੍ਰਾਮ ਦਾ, ਚਾਰ ਪੀਸਿਸ ਇਹਨਾਂ ਨੇ ਕਰਤੇ ਨੇ। ਇਹ ਵੀ ਸਾਨੂੰ ਮਿਲਿਆ 640 ਰੁਪਏ ਕਿਲੋ। ਇਹ ਆਪਾਂ 117 ਗ੍ਰਾਮ ਮਿਲਿਆ ਸਾਨੂੰ 80 ਰੁਪਏ ਦਾ। ਉੱਪਰ ਥੋੜਾ ਤੁਸੀਂ ਦੇਖ ਰਹੇ ਹੋ ਬਦਾਮ ਲੱਗਿਆ ਹੋਇਆ ਜੀ। ਤੇ ਹੁਣ ਇਹਨੂੰ ਆਪਾਂ ਸਿੱਧਾ ਕਰਦੇ ਹਾਂ ਟੇਸਟ। ਇਹਨਾਂ ਕੋਲ ਤਿੰਨ ਤੋਂ ਚਾਰ ਫਲੇਵਰਸ ਹੈਗੇ ਨੇ। ਆਪਾਂ ਸੇਮ ਉਹੀ ਲਿੱਤਾ ਜਿਹੜਾ ਪਿਛਲੀ ਸ਼ੌਪ ਤੋਂ ਲਿੱਤਾ ਸੀਗਾ, ਬਟ ਯਾਰ ਮੈਨੂੰ ਪਿੱਛੇ ਜ਼ਿਆਦਾ ਵਧੀਆ ਲੱਗਿਆ ਸੀ। ਨਾਮ ਹੈਗਾ ਇਹਨਾਂ ਦਾ ਦਾਊ ਜੀ ਘੇਵਰ ਵਾਲੇ। ਪੂਰੇ ਸਾਲ ਦੇ ਵਿੱਚ ਸਿਰਫ ਇਹ ਇਸ ਸੀਜ਼ਨ ਦੇ ਵਿੱਚ ਘੇਵਰ ਕਰਕੇ ਫੇਮਸ ਹੈਗੇ ਨੇ। ਬਾਕੀ ਯਾਰ ਮੈਨੂੰ ਵਧੀਆ ਲੱਗਾ ਬੀਕਾਨੇਰ ਦਾ। ਬੀਕਾਨੇਰ ਦਾ ਤੁਸੀਂ ਖਾ ਸਕਦੇ ਹੋ ਇਹਨਾਂ ਦੇ ਦੋਨਾਂ ਦੇ ਮੁਕਾਬਲੇ। ਇਸ ਤੋਂ ਬਾਅਦ ਆਪਾਂ ਚੱਲਦੇ ਹਾਂ ਬੋਬੀ ਤੇ। ਪਹੁੰਚ ਗਿਆ ਜੀ ਬੋਬੀ ਸਵੀਟਸ ਤੇ। ਤੇ ਆਪਾਂ ਪਹੁੰਚ ਗਏ ਹਾਂ। ਬੇਸਿਕ ਵੈਰਾਈਟੀ ਜਿਹੜੀ ਇਹਨਾਂ ਦੀ ਹੈਗੀ ਹੈ 680 ਰੁਪਏ ਮਿਲਿਆ। ਜਿਹੜਾ ਪਿਛਲੀ ਦੋ ਦੁਕਾਨਾਂ ਤੇ 640 ਦਾ ਮਿਲਿਆ ਸੀ ਨਾ, ਇੱਥੇ ਉਹ ਮਿਲਿਆ 680 ਰੁਪਏ ਦਾ ਕਿਲੋ ਸਾਨੂੰ। ਤੇ ਆਪਾਂ ਇਹਨੂੰ ਟੇਸਟ ਕਰਦੇ ਹਾਂ ਜੀ ਦੇਸੀ ਘੀ ਵਾਲੇ। ਆਪਾਂ ਲਿੱਤਾ 80 ਗ੍ਰਾਮ, ਜਿਹੜਾ ਸਾਨੂੰ ਪਿਆ 60 ਰੁਪਏ ਦਾ। ਆਹ ਦੇਖੋ ਉੱਪਰ ਚਾਂਦੀ ਦੀ ਪਰਤ ਚੜੀ ਹੋਈ ਹੈ, ਚਾਂਦੀ ਖਾ ਰਹੇ ਹਾਂ ਅਸੀਂ।
ਇਹਦਾ ਜਿਹੜਾ ਬੇਸ ਹੈ ਨਾ, ਉਹ ਤੇ ਬੀਕਾਨੇਰ ਦਾ ਸੇਮ ਹੈ। ਉੱਪਰ ਦਾ ਜਿਹੜਾ ਖੋਇਆ ਪਿਆ ਨਾ, ਉਹਦੇ 'ਚ ਫਰਕ ਹੈ। ਇਹ ਵੀ ਬੜਾ ਟੇਸਟੀ ਹੈ ਯਾਰ। ਮੈਂ ਦੋਨਾਂ ਨੂੰ ਆਪਾਂ ਜੇ ਕੰਪੈਰੀਜ਼ਨ ਕਰੀਏ ਨਾ, ਸਭ ਤੋਂ ਵਧੀਆ ਲੱਗਿਆ ਬੀਕਾਨੇਰ ਦਾ। ਉਸ ਤੋਂ ਬਾਅਦ ਦੂਜੇ ਨੰਬਰ ਤੇ ਆਏਗਾ ਬੋਬੀ ਸਵੀਟਸ, ਜਿਹੜਾ ਮੇਰੇ ਹੱਥ 'ਚ ਹੈਗਾ। ਤੀਜੇ ਨੰਬਰ ਤੇ ਆਏਗਾ ਦਾਊ ਵਾਲਾ। 1, 2, 3 ਆਪਾਂ ਐਵੇਂ ਖਾਵਾਂਗੇ। ਜੇ ਮੈਂ ਕਦੇ ਵੀ ਖਾਣਾ ਹੈਗਾ ਨਾ, ਮੈਂ ਸਭ ਤੋਂ ਪਹਿਲਾਂ ਬੀਕਾਨੇਰ ਤੇ ਜਾਵਾਂਗਾ। ਸੈਕਿੰਡ ਆਪਸ਼ਨ ਮੈਂ ਰੱਖਿਆ ਹੈ ਬੋਬੀ ਨੂੰ, ਥਰਡ ਆਪਸ਼ਨ ਰੱਖਿਆ ਦਾਊ ਨੂੰ। ਤੁਸੀਂ ਕਮੈਂਟ ਕਰਕੇ ਦੱਸਿਓ ਤੁਹਾਨੂੰ ਯਮੁਨਾ ਨਗਰ ਦੇ ਵਿੱਚ ਕਿਹਦਾ ਸਭ ਤੋਂ ਵਧੀਆ ਘੇਵਰ ਲੱਗਦਾ ਹੈ, ਯਮੁਨਾ ਨਗਰ, ਜਗਾਧਰੀ ਦੇ ਪੂਰੇ ਡਿਸਟ੍ਰਿਕਟ ਦੇ ਵਿੱਚ। ਹੋ ਸਕਦਾ ਉਹ ਵਾਲਾ ਆਪਾਂ ਤੁਹਾਡੇ ਨਾਲ ਹੀ ਉੱਥੇ ਜਾ ਕੇ ਟਰਾਈ ਕਰੀਏ। ਤੁਸੀਂ ਬਸ ਜੇ ਤੁਹਾਨੂੰ ਪਤਾ ਨਾ ਕਿੱਥੇ ਤੁਸੀਂ ਸਭ ਤੋਂ ਵਧੀਆ ਖਾ ਸਕਦੇ ਹੋ, ਤਾਂ ਤੁਸੀਂ ਕਮੈਂਟ ਦੇ ਵਿੱਚ ਆਪਣਾ ਨੰਬਰ ਦੱਸ ਦਿਓ ਜਾਂ ਇਨਬਾਕਸ ਕਰ ਦਿਓ, ਆਪਾਂ ਤੁਹਾਡੇ ਨਾਲ ਉੱਥੇ ਜਾ ਕੇ ਖਾਵਾਂਗੇ। ਹੁਣ ਆਪਾਂ ਇਸ ਵੀਡੀਓ ਨੂੰ ਇੱਥੇ ਕਰਦੇ ਹਾਂ ਖਤਮ। ਜੇ ਵੀਡੀਓ ਵਧੀਆ ਲੱਗੇ ਨਾ, ਵੀਡੀਓ ਨੂੰ ਅੱਗੇ ਸ਼ੇਅਰ ਕਰ ਦਿਓ। ਸਾਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ, ਰੱਬ ਰਾਖਾ, ਬਾਬਾ।